ਪੰਜਾਬ ਵਿੱਚ ਆਏ ਦਿਨ ਗੋਲੀਆਂ ਮਾਰ ਕੇ ਕਤਲ ਕਰਨ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਇਸੇ ਤਰ੍ਹਾਂ ਹੀ ਗੋਲੀਆਂ ਮਾਰ ਕੇ ਕਤਲ ਕਰਨ ਦਾ ਇੱਕ ਮਾਮਲਾ ਝਬਾਲ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਸੋਨੂ ਚੀਮਾ ਸਰਪੰਚ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ, ਸੋਨੂ ਸਰਪੰਚ ਸਾਡੇ ਵਿੱਚ ਨਹੀਂ ਰਹੇ। ਦਿਨ ਦਿਹਾੜੇ ਲਗਭਗ 8:30 ਤੋਂ 9 ਵਜੇ ਦੇ ਦਰਮਿਆਨ ਮੋਟਰਸਾਈਕਲ ਤੇ ਆਏ ਨੌਜਵਾਨਾਂ ਵੱਲੋਂ ਸੋਨੂ ਸਰਪੰਚ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਮੌਕੇ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਝਬਾਲ ਤੋਂ BSIL ਦੀ ਖਾਸ ਰਿਪੋਰਟ, IBN7 khabarnama, ਹਰ ਖਬਰ ਸੱਚ ਕੇ ਸਾਥ।
ਮਾਮਲਾ ਕੀ ਆ?
ਸਵੇਰੇ ਦੁਕਾਨ ਖੋਲ੍ਹਿਆ, ਉਹਦੇ ਬਾਅਦ ਆਏ ਨੇ, ਵਾਲ ਕੱਟਣ ਡਿਆ, ਵਾਲ ਕੱਟ ਕੱਟ ਕੇ ਜਦੋਂ ਬਾਹਰ ਨਿਕਲੇ ਨੇ, ਇੱਥੇ ਦੁਕਾਨ ਦੇ ਅੰਦਰ ਹੀ ਖਲੋਤੇ ਸੀ, ਉਹ ਨਾਲ ਹੀ ਬੁੱਕਲ ਮਾਰਿਆ ਸੀ ਬੰਦਾ ਤੇ ਬੁੱਕਲ ਮਾਰਿਆ ਸੀ ਤੇ ਉਹ ਖਲੋਤਾ ਰਿਹਾ 10 ਮਿੰਟ, ਉਹਦੇ ਬਾਅਦ ਉਹਨੇ ਗੋਲੀ ਮਾਰ ਕੇ ਤੇ ਭੱਜ ਕੇ ਗਾਂਹ ਗਿਆ।
ਕਿੰਨੀਆਂ ਗੋਲੀਆਂ ਮਾਰੀਆਂ?
ਦੋ ਗੋਲੀਆਂ ਚੱਲੀਆਂ।
ਕਿੱਥੇ ਲੱਗੀਆਂ?
ਇੱਧਰ ਬੱਖੀ 'ਚ ਲੱਗੀ, ਇੱਥੇ ਢਿੱਡ 'ਚ ਜੀ।
ਤੇ ਕਿਹਨੂੰ ਗਏ ਬੰਦੇ?
ਬੰਦੇ ਉਦੋਂ ਐਨੂੰ ਮੋਟਰਸਾਈਕਲ ਲੈ ਕੇ ਨਿਕਲ ਗਏ ਅੰਮ੍ਰਿਤਸਰ ਵਾਲਾ।
ਸਵੇਰੇ ਜੀ ਮੇਰੇ ਖਿਆਲ 8:30 ਵਜੇ ਦੀ, 8:30, 9 ਵਜੇ ਦੇ ਕਰੀਬ ਘਟਨਾ ਹੈਗੀ ਹੈ। ਇੱਥੇ ਅਵਨ ਚੀਮਾ, ਜਿਹਨਾਂ ਨੂੰ ਛੋਟਾ ਨਾਂ ਸੋਨੂ ਸ਼ਾਹ ਵੀ ਕਹਿੰਦੇ ਆ, ਆੜ੍ਹਤ ਦੀ ਦੁਕਾਨ ਹੈ ਤੇ ਮੇਰੇ ਖਿਆਲ ਮੌਜੂਦਾ ਜਿਹੜੇ ਸਰਪੰਚ ਸੀਗੇ, ਉਹਨਾਂ ਦਾ ਇੱਥੇ ਆ ਕੇ ਦੋ ਨੌਜਵਾਨ ਜਿਹੜੇ ਆ ਉਹ ਗੋਲੀਆਂ ਮਾਰ ਕੇ ਮਾਰ ਗਏ ਆ। ਉਹਨਾਂ ਨੂੰ ਹਸਪੀਟਲ ਲੈ ਗਏ ਸੀ, ਪਰ ਹੁਣ ਪਤਾ ਲੱਗਿਆ ਵੀ ਸ਼ਾਇਦ ਉਹਨਾਂ ਦੀ ਡੈਥ ਹੋ ਗਈ ਹੈ। ਤੇ ਅਸੀਂ ਕੁਝ ਸਪੈਸੀਫਿਕ ਲੀਡਸ ਹੈਗੀਆਂ ਸਾਡੇ ਕੋਲ, ਉਹਦੇ 'ਤੇ ਵਰਕਆਊਟ ਕਰ ਰਹੇ ਹਾਂ, ਛੇਤੀ ਬੰਦੇ ਫੜ ਲਾਂਗੇ ਅਸੀਂ।
ਕੀ ਦੱਸਿਆ ਜਾਂਦਾ, ਕਿੰਨੇ ਅਣਪਛਾਤੇ ਵਿਅਕਤੀ ਸੀ ਜਾਂ ਕੌਣ ਸੀ ਜੀ ਇਹ?
ਉਹ ਦੋ ਜਣੇ ਸੀਗੇ ਜੀ, ਮੋਟਰਸਾਈਕਲ 'ਤੇ ਆਏ, ਜੋ ਹਜੇ ਤੱਕ ਆਲੇ ਦੁਆਲੇ ਕੈਮਰੇ ਦੀ ਫੀਡ ਤੋਂ ਸਾਨੂੰ ਪਤਾ ਲੱਗਿਆ। ਦੋ ਜਣੇ ਮੋਟਰਸਾਈਕਲ 'ਤੇ ਸੀਗੇ, ਕਤਲ ਕਰਨ ਤੋਂ ਬਾਅਦ ਇੱਧਰ ਝਬਾਲ ਵਾਲੀ ਸਾਈਡ ਹੀ ਚਲੇ ਗਏ।
ਸਰ, ਇਹ ਤੋਂ ਪਹਿਲਾਂ ਇੱਕ ਪੱਧਰੀ ਸਲਵਿੰਦਰ ਸਿੰਘ ਦੇ ਵੀ ਗੋਲੀਆਂ ਵੱਜੀਆਂ, ਅਜੇ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੋਏ।
ਦੇਖੋ, ਮੈਨੂੰ ਉਹਦਾ ਤਾਂ ਆਪਾਂ ਅਲੱਗ ਤੋਂ ਕਰ ਲਈਏ ਜੀ, ਜਿਹੜਾ ਇਸ ਦੀ ਹੈ ਉਹ ਪਾਰਟੀਕੂਲਰ ਇਹਦੀ ਬਾਰੇ ਮੈਂ ਗੱਲ ਕਰ ਰਿਹਾ, ਉਹਦੇ ਤੁਸੀਂ ਅਲੱਗ ਤੋਂ ਗੱਲ ਕਰ ਲਿਓ।
ਸਰ, ਹਾਲਾਤ ਜਿਹੜੇ ਇਲਾਕੇ ਦੇ ਸਰ ਉਹ ਹੋ ਰਹੇ ਨੇ ਦਿਨੋਂ ਦਿਨ ਜਿਹੜੇ ਬੜੀ ਦਹਿਸ਼ਤ ਦੇ
ਬਹੁਤ ਬਹੁਤ ਵਿਗੜਦੇ ਆ, ਦਹਿਸ਼ਤ ਦੇ ਵਿੱਚ ਹੈ ਜੀ ਲੋਕ।
ਝਬਾਲ ਦਾ ਇਲਾਕਾ ਸਰ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਮੰਨਿਆ ਜਾਂਦਾ ਵਾ, ਤੇ ਇਹਦੇ ਵਾਸਤੇ ਕੋਈ ਖਾਸ ਕੋਈ ਕਿਸ ਤਰ੍ਹਾਂ ਦੀ ਕੋਈ?
ਦੇਖੋ, ਸਾਡੇ ਵੱਲੋਂ ਤਾਂ ਪੂਰਾ ਪਿੱਛੇ ਜਿਹੜੀ ਥ੍ਰੈਟ ਵੀ ਆਈ ਸੀਗੀ ਜੀ, ਉਹ ਜਿਹੜੀ ਭਿੱਖੀਵਿੰਡ ਵਾਲੀ ਤੁਸੀਂ ਸੀਗੀ, ਉਹ ਵੀ ਅਸੀਂ ਬੰਦੇ ਨੂੰ ਲੈ ਆਏ ਆ, ਉਹ ਵੀ ਮੰਨ ਗਏ ਆ ਜੀ। ਉਹਨਾਂ ਦਾ ਕੋਈ ਆਪਸੀ ਲੈਣ ਦੇਣ ਸੀਗਾ ਪੁਰਾਣਾ, ਜਿਹੜਾ ਮੁੰਡਾ ਇੱਕ ਆਸਟ੍ਰੇਲੀਆ ਗਿਆ ਕੋਈ ਗੋਪੀ ਗੋਪੀ ਦੇ ਨਾਲ, ਤੇ ਉਹਦੇ 'ਤੇ ਉਹ ਵੀ ਟਰੇਸ ਹੋ ਗਿਆ ਸਾਡਾ, ਜਿਹੜਾ ਉਹ ਡਾਕਟਰ 'ਤੇ ਉਹਨਾਂ ਨੂੰ ਆਈ ਸੀਗੀ ਥ੍ਰੈਟ ਆਈ ਸੀ ਰੈਂਸਮ ਵਾਲੀ।
ਇਹ ਸਰ ਇਹਨਾਂ ਨੂੰ ਵੀ ਕੋਈ ਆਈ ਇਹੋ ਜਿਹੀ ਕੋਈ ਗੱਲ ਪੁਲਿਸ ਤੋਂ ਪਰ?
ਨਹੀਂ, ਹਜੇ ਨਹੀਂ, ਹਜੇ ਵਰਕਆਊਟ ਕਰ ਰਹੇ ਨਹੀਂ ਹਜੇ ਕੋਈ।
ਅੱਛਾ, ਤੇ ਸਰ ਇਹ ਜਿਹੜੇ ਦੋਸ਼ੀ ਆ ਇਹਨਾਂ ਨੂੰ ਕਿੰਨੇ ਕਿੰਨੇ ਚਿਰ ਤੱਕ ਗ੍ਰਿਫਤਾਰ ਕੀਤਾ ਜਾਵੇ?
ਦੇਖੋ, ਹਜੇ ਤਾਂ ਆਇਡੈਂਟੀਫਾਈ ਕਰ ਰਹੇ ਹਾਂ ਅਸੀਂ, ਸਾਡੇ ਕੋਲ ਕੋਈ ਸਪੈਸੀਫਿਕ ਲੀਡਸ ਹੈਗੀਆਂ, ਅਸੀਂ ਆਇਡੈਂਟੀਫਾਈ ਕਰਕੇ ਛੇਤੀ ਫੜ ਲਾਂਗੇ ਜੀ।
ਐਂਡ ਹਜੇ ਤੱਕ ਦੀ ਨਾ ਸ਼ਾਇਦ ਵੀ ਕੋਈ ਅੰਮ੍ਰਿਤਪਾਲ ਬਾਠ ਬਾਠ ਹੈਗਾ ਨਾਲ ਦੇ ਲਾਗੇ ਮੀਆਂ ਵਾਲੀ ਪਿੰਡ ਤੋਂ, ਉਹਦੇ ਨਾਲ ਕੋਈ ਰਾਈਵਲਰੀ ਵਗੈਰਾ ਚੱਲਦੀ ਹੈ। ਉਹਨੇ ਫੇਸਬੁੱਕ 'ਤੇ ਪਹਿਲੇ ਵੀ ਇੱਕ ਦੋ ਵਾਰ ਇਹਨਾਂ ਨੂੰ ਕੋਈ ਥ੍ਰੈਟਨਿੰਗ ਪਾਈ ਆ ਵੀ ਮੈਂ ਤੁਹਾਡੇ ਕਰਕੇ ਮੈਨੂੰ ਬਾਹਰ ਭੱਜਣਾ ਪਿਆ ਜਾਂ ਕਰਨਾ ਪਿਆ। ਤਾਂ ਮੇਬੀ ਕੁਛ ਹੋਰ ਐਂਗਲਸ 'ਤੇ ਵੀ, ਮੇਨ ਤਾਂ ਹਜੇ ਤੱਕ ਉਹੀ ਸਾਹਮਣੇ ਆਈ ਹੈ, ਬਟ ਕੀ ਹੋਰ ਐਂਗਲਸ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸਪੈਸੀਫਿਕ ਲੀਡਸ ਸਾਡੇ ਕੋਲ ਹੈਗੀਆਂ, ਅਸੀਂ ਛੇਤੀ ਬੰਦਿਆਂ ਨੂੰ ਫੜ ਲਾਂਗੇ।
ਅੰਮ੍ਰਿਤਪਾਲ ਦੀ ਡੈਥ ਹੋ ਗਈ?
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ ਹੈ ਔਰ ਕਿੱਥੇ ਕਿੱਥੇ ਲੱਗੀ ਇਹਨਾਂ ਦੇ?
ਇਹਨਾਂ ਦੇ ਮੇਰੇ ਖਿਆਲ ਲਈ ਪੇਟ ਦੇ ਵਿੱਚ ਹੀ ਇੰਜਰੀ ਸੀਗੀ। ਦੋ ਦੋ ਰਾਊਂਡ ਟੋਟਲ ਉੱਥੋਂ ਮਿਲੇ ਆ ਖੋਲ ਸਾਨੂੰ, ਦੋ ਹੀ ਰਾਊਂਡ ਮਿਲੇ ਆ ਔਰ ਦੋ ਫਾਇਰ ਹੋਏ ਨੇ।
ਸਰ, ਕੋਈ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਸਰ, ਅੰਮ੍ਰਿਤਪਾਲ ਕੋਈ ਗੈਂਗਸਟਰ ਹੈ ਜਾਂ ਕਿਸ ਤਰ੍ਹਾਂ ਜੀ?
ਨਹੀਂ ਜੀ, ਇੱਥੇ ਹੀ ਪਿੰਡ ਤੋਂ ਉਹਦੇ ਅਸੀਂ ਅੰਮ੍ਰਿਤਪਾਲ ਬੱਲ ਨਹੀਂ ਜੀ, ਬਾਠ ਹੈ।
ਬਾਠ ਬਾਠ, ਹਾਂਜੀ।
ਹਾਂ, ਬਾਠ ਹੈ। ਉਹਦੇ 'ਤੇ ਵੈਸੇ ਉਹ ਨੋਟੋਰੀਅਸ ਕਹਿ ਸਕਦੇ ਹੋ, ਪਰਚੇ ਉਹਦੇ 'ਚ 16 17 ਪਰਚੇ ਹੈਗੇ ਆ ਔਰ ਪ੍ਰੈਜ਼ੈਂਟਲੀ ਉਹ ਪਤਾ ਲੱਗਿਆ ਵੀ ਸ਼ਾਇਦ ਜਰਮਨੀ 'ਚ ਹੈਗਾ। ਤਾਂ ਉਹਦੇ ਨਾਲੋਂ ਇਹਨਾਂ ਨੂੰ ਫੇਸਬੁੱਕ 'ਤੇ ਕਈ ਵਾਰ ਪਹਿਲੇ ਜੋ ਹਜੇ ਤੱਕ ਪ੍ਰੀਲਿਮਿਨਰੀ ਇਹਨਾਂ ਤੋਂ ਪਤਾ ਲੱਗਿਆ ਜਾਂ ਸਾਡੀ ਇਨਵੈਸਟੀਗੇਸ਼ਨ ਹੈ ਕਿ ਉਹਦੇ ਵੱਲੋਂ ਥ੍ਰੈਟ ਕੀਤਾ ਗਿਆ ਸੀ, ਤਾਂ ਅਸੀਂ ਵਰਕਆਊਟ ਕਰ ਰਹੇ ਹਾਂ ਜੀ।
ਸਰ, ਕੁਝ ਇਹਨਾਂ ਨੂੰ ਕੋਈ ਕੱਲ੍ਹ ਵੀ ਫੋਨ 'ਤੇ ਥ੍ਰੈਟ ਆਈ ਹੈ? ਕੁਝ ਇਸ ਤਰ੍ਹਾਂ ਦਾ ਹੈ ਇਨਸੀਡੈਂਟ, ਕੱਲ੍ਹ ਥ੍ਰੈਟ ਆਈ ਹੋਏ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਚਲੋ।
IBN7 khabarnama, हर खबर सच के साथ।